ਕੁੱਤਿਆਂ ਦਾ ਇੰਨਾ ਫਿਕਰ ਆ ਤੁਸੀਂ।
ਵੀਰੇ, ਜੇ ਸਾਨੂੰ ਕੁੱਤਿਆਂ ਦਾ
ਕਿਸੇ ਦੀ ਜਾਨ ਦੇ ਉੱਤੇ ਤਸ਼ੱਦਦ ਕਰਨਾ ਨਹੀਂ।
ਉਹ ਨਹੀਂ।
ਬਾਈ ਜੀ, ਮੈਡੀਕਲ ਕਰਾਵਾਂਗੇ।
ਮੈਂ ਨਹੀਂ ਬੁਲਾ ਰਹੀ ਵੀਰੇ ਤੁਹਾਨੂੰ।
ਮਾਰੋ ਬੱਚੇ ਨੂੰ। ਮਾਰਿਆ ਕਿਉਂ? ਮਾਰਿਆ ਬੱਚੇ ਨੂੰ। ਇਹ ਬੰਦਾ ਇਹ ਵੀ ਡਿਫਾਲਟਰ ਹੈ, ਜਦੋਂ ਪਤਾ ਲੱਗੂਗਾ ਸਾਰਾ ਕਲੀਅਰ।
ਇਹ ਥੱਪੜ ਮਾਰੇ ਨਿਸ਼ਾਨ ਨਹੀਂ ਹੈ, ਮੈਂ ਥੱਪੜ ਮਾਰਾਂ ਤੇਰੇ ਨਿਸ਼ਾਨ ਨਹੀਂ ਪੈਣਾ।
10 ਸਾਲਾਂ ਬੱਚੇ ਨੂੰ ਗ*ਰ*ਮ ਪ੍ਰੈਸ ਲਾ ਕੇ ਕੀਤਾ ਜ਼*ਖ*ਮੀ, ਕਮਰੇ 'ਚ ਬਣਾਇਆ ਬੰ*ਧਕ, ਪੁਲਿਸ ਨੇ ਔਰਤ ਨੂੰ ਹਿਰਾਸਤ 'ਚ ਲਿਆ। ਸੋ ਦੋਸਤੋ, ਕਈ ਵੀਡੀਓ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਸੌਤੇਲੀ ਮਾਂ ਹੀ ਆਪਣੇ ਪੁੱਤਰ ਤੇ ਪ੍ਰੈਸ ਲਾ ਕੇ ਉਸ ਨੂੰ ਜ਼*ਖ*ਮੀ ਕਰ ਦਿੰਦੀ ਹੈ। ਇਹ ਘਟਨਾ ਪਟਿਆਲੇ ਦੇ ਸਥਾਨਕ ਰਿਸ਼ੀ ਕਲੋਨੀ ਵਿੱਚ 10 ਸਾਲੇ ਬੱਚੇ ਨੂੰ ਗ*ਰ*ਮ ਪ੍ਰੈਸ ਨਾਲ ਸਾੜਨ ਤੇ ਬੈਲਟਾਂ ਨਾਲ ਕੁੱਟਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਦਾ ਖੁਲਾਸਾ ਇੱਕ ਸਮਾਜ ਸੇਵੀ ਸੰਸਥਾ ਨੇ ਕੀਤਾ ਹੈ। ਸੰਸਥਾ ਨੇ ਬੱਚੇ ਕੋਲ ਪਹੁੰਚ ਕੇ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਹੈ ਤੇ ਔਰਤ ਦੇ ਖਿਲਾਫ ਕੇਸ ਦਰਜ ਕਰਵਾਇਆ ਗਿਆ ਹੈ। ਕਿਹਾ ਗਿਆ ਹੈ ਕਿ ਬੱਚੇ ਨੂੰ ਪਰਿਵਾਰ ਨੇ ਗੋਦ ਲਿਆ ਸੀ, ਪਰ ਉਸ ਤੋਂ ਘਰ ਦੇ ਕੰਮ ਕਰਵਾਏ ਜਾਂਦੇ ਸਨ। ਜਦੋਂ ਉਹ ਘਰ ਦੀ ਸਫਾਈ ਅਤੇ ਹੋਰ ਕੰਮ ਨਹੀਂ ਕਰਦਾ ਸੀ ਤਾਂ ਉਸ ਨੂੰ ਕੁੱਟਿਆ ਜਾਂਦਾ ਸੀ ਤੇ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ। ਘਰ ਵਿੱਚ ਰਹਿਣ ਵਾਲੀ 30 ਸਾਲਾ ਔਰਤ ਬੱਚੇ ਨਾਲ ਕੁੱਟਮਾਰ ਕਰਦੀ ਸੀ। ਥਾਣਾ ਅਰਬਨ ਅਸਟੇਟ ਦੇ ਐਸਐਚਓ ਅਮਨਦੀਪ ਸਿੰਘ ਬਰਾੜ ਨੇ ਦੱਸਿਆ ਕਿ ਮੁਲਜ਼ਮ ਔਰਤ ਮਨੀ ਸ਼ਰਮਾ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਸ ਮਾਮਲੇ ਬਾਰੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਮੁਖੀ ਸਤਪਾਲ ਸਿੰਘ ਪਾਲ ਖਰੋੜ ਨੇ ਦੱਸਿਆ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਸੁਣਨ ਤੋਂ ਬਾਅਦ ਗਵਾਂਢੀਆਂ ਨੇ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਲਗਾਤਾਰ ਇਸ ਬੱਚੇ ਦੀ ਭਾਲ ਅਤੇ ਤਸ਼ੱਦਦ ਹੋਣ ਬਾਰੇ ਸਬੂਤ ਇਕੱਠੇ ਕੀਤੇ ਜਾ ਰਹੇ ਸਨ। ਬੱਚੇ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਦੇਖ ਕੇ ਉਸ ਨੂੰ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਸੁਸਾਇਟੀ ਵੱਲੋਂ ਬਣਾਈ ਗਈ ਵੀਡੀਓ ਵਿੱਚ ਬੱਚਾ ਆਪਣੇ ਉੱਪਰ ਹੋਈ ਤਸ਼ੱਦਦ ਬਾਰੇ ਦੱਸਦਾ ਹੈ। ਪਾਲ ਖਰੋੜ ਵਾਸੀ ਪਿੰਡ ਲਚਕਾਣੀ ਦੇ ਬਿਆਨ ਦੇ ਆਧਾਰ ਤੇ ਪੁਲਿਸ ਨੇ ਮੁਲਜ਼ਮ ਮਨੀ ਸ਼ਰਮਾ ਵਾਸੀ ਜੈਤੋ ਹਾਲ ਨਿਵਾਸ ਰਿਸ਼ੀ ਕਲੋਨੀ ਚੋਰਾ ਵਿਰੁੱਧ ਮਾਮਲਾ ਦਰਜ ਕਰਕੇ ਹਿਰਾਸਤ ਵਿੱਚ ਲਿਆ ਹੈ। ਉਸ ਨੇ ਉਸ ਦੇ ਭਾਰਤੀ ਦੰਡਾਵਲੀ ਦੀ ਧਾਰਾ 115, 127 ਅਤੇ 351 ਤਹਿਤ ਮਾਮਲਾ ਨੰਬਰ 16 ਦਰਜ ਕੀਤਾ ਗਿਆ। ਜਾਣਕਾਰੀ ਅਨੁਸਾਰ ਬੱਚਾ ਫਰੀਦਕੋਟ ਇਲਾਕੇ ਵਿੱਚ ਮੁਲਜ਼ਮ ਔਰਤ ਦੇ ਘਰ ਦੇ ਨੇੜੇ ਰਹਿੰਦੀ ਸੀ। ਆਰਕੈਸਟਰਾ ਵਿੱਚ ਕੰਮ ਕਰਨ ਵਾਲੀ ਮਨੀ ਸ਼ਰਮਾ ਇੱਥੇ ਬੁਟੀਕ ਤੇ ਬਿਊਟੀ ਪਾਰਲਰ ਵੀ ਚਲਾਉਂਦੀ ਸੀ। ਬਹੁਤ ਤਲਾਕਸ਼ੁਦਾ ਔਰਤ ਹੈ ਅਤੇ ਆਪਣੀ ਮਾਂ ਤੇ ਮਾਨਸਿਕ ਤੌਰ ਤੇ ਬਿਮਾਰ ਪਿਤਾ ਨਾਲ ਪਟਿਆਲੇ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਹੈ। ਉਸ ਨੇ ਇੱਕ ਸਾਲ ਪਹਿਲਾਂ ਹਲਫਨਾਮੇ ਤੇ ਬੱਚੇ ਨੂੰ ਗੋਦ ਲਿਆ ਸੀ। ਰਿਸ਼ੀ ਕਲੋਨੀ ਤੋਂ ਪਹਿਲਾਂ ਉਹ ਗੋਬਿੰਦ ਬਾਗ ਇਲਾਕੇ ਵਿੱਚ ਰਹਿੰਦੀ ਸੀ, ਜਿੱਥੇ ਇਸ ਬੱਚੇ ਤੇ ਤਸ਼ੱਦਦ ਹੋਣ ਬਾਰੇ ਜਾਣਕਾਰੀ ਸੰਸਥਾ ਤੱਕ ਪਹੁੰਚ ਰਹੀ ਸੀ। ਦਰਅਸਲ ਕਰੀਬ 2 ਮਹੀਨਿਆਂ ਤੋਂ ਸਮਾਜ ਸੇਵੀ ਪਾਲ ਖਰੋੜ ਇਸ ਬੱਚੇ ਤੱਕ ਪਹੁੰਚਣ ਦੇ ਯਤਨ ਵਿੱਚ ਸਨ। 1 ਫਰਵਰੀ ਨੂੰ ਉਹ ਬੱਚੇ ਕੋਲ ਪੁੱਜੇ ਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਬਰਾਮਦ ਕੀਤਾ ਤਾਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਸੀ।
ਬੱਚਾ ਗੋਦ ਨਹੀਂ ਲਿਆ, ਸਗੋਂ ਖਰੀਦਿਆ ਸੀ। ਸ਼ਿਕਾਇਤ ਦਰਜ ਕਰਵਾਉਣ ਵਾਲਾ ਸਤਪਾਲ ਸਿੰਘ ਪਾਲ ਨੇ ਦਾਅਵਾ ਕੀਤਾ ਹੈ ਕਿ ਬੱਚੇ ਨੂੰ ਗੋਦ ਨਹੀਂ ਲਿਆ ਗਿਆ, ਸਗੋਂ ਖਰੀਦਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਬੱਚੇ ਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ ਸੀ, ਜਿਸ ਤੋਂ ਬਾਅਦ ਮਤਰੇਈ ਮਾਂ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਪਾਲਣ ਤੋਂ ਇਨਕਾਰ ਕਰ ਦਿੱਤਾ। ਬੱਚੇ ਦੇ ਬਾਪ ਨੇ ਮਣੀ ਸ਼ਰਮਾ ਨੂੰ ਬੇਟਾ ਵੇਚ ਦਿੱਤਾ ਅਤੇ ਦੂਜਾ ਬੱਚਾ ਕਿਸੇ ਹੋਰ ਨੂੰ ਦੇ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਨੂੰ ਮਾਮਲੇ ਦੀ ਜਾਂਚ ਕਰਕੇ ਬੱਚੇ ਦੇ ਪਿਤਾ ਨੂੰ ਦਾਇਰੇ ਵਿੱਚ ਲਿਆਉਣਾ ਚਾਹੁੰਦੀ ਹੈ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੀ ਇਸ ਮੌਕੇ ਦੀ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਕੁੱਤਿਆਂ ਦਾ ਇੰਨਾ ਫਿਕਰ ਆ ਤੁਸੀਂ ਕਿਸੇ ਦੀ ਜਾਨ ਦੇ ਉੱਤੇ ਵੀ ਤਸ਼ੱਦਦ ਕਰਦੇ ਹੋ, ਲੱਖ ਦੀ ਨਾ
ਵੀਰੇ, ਜੇ ਸਾਨੂੰ ਕੁੱਤਿਆਂ ਦਾ ਹੈਗਾ ਉਹ ਨਹੀਂ ਵੀਰੇ, ਉਹ ਨਹੀਂ,
ਬਾਈ ਜੀ ਮੈਡੀਕਲ ਕਰਾਵਾਂਗੇ, ਕੱਲਾ ਕੱਲਾ ਜ਼ਖਮ।
ਪੈਸਾ ਇਨਸਾਨ ਆ, ਸੱਟਾਂ ਬੱਚੇ ਦੇ ਕਿਹਦਾ
ਮੈਂ ਨਹੀਂ ਪ੍ਰੈਸ ਨਹੀਂ ਵੀਰੇ, ਮੈਂ ਪ੍ਰੈਸ ਨਹੀਂ ਲਾਈ।
ਕੋਈ ਨਾ, ਉਹ ਤੁਹਾਨੂੰ ਬਾਅਦ
ਮੈਂ ਇੱਕ ਸਾਲ ਤੋਂ ਕੰਮ ਤੁਸੀਂ ਐ ਕਰੋ, ਮੇਰੇ ਮਹੱਲੇ 'ਚ ਪਤਾ ਤਾਂ ਕਰ ਲਓ ਜਾ ਕੇ।
ਇੱਕ ਮਿੰਟ ਬੱਚਾ ਲੈ ਕੇ ਆਉਂਦੇ, ਇੱਕ ਮਿੰਟ। ਕਿਉਂ ਲਾਈ ਤੁਸੀਂ ਪ੍ਰੈਸ?
ਮੁਝੇ ਕੰਮ ਕੌਣ ਕਰਦਾ ਇਹਦਾ?
ਤੂੰ ਬੱਚਿਆਂ ਨੂੰ ਡਰਾਈ ਜਾਂਦੀ ਆ ਭੈਣ ਮੇਰੀ ਜੀ।
ਮੈਂ ਨਹੀਂ ਡਰਾ ਰਹੀ ਵੀਰੇ, ਤੁਹਾਡੇ ਸਾਹਮਣੇ ਕੰਮ ਜੇ ਕੰਮ ਕਰਾਉਂਦੀ ਹੁੰਦੀ ਮੈਂ ਨਾ।
ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ ਮਾਰਿਆ ਕਿਉਂ ਉਹਨੂੰ? ਤੈਂ ਕਿਉਂ ਮਾਰਿਆ ਬੱਚੇ ਦੇ?
ਇਹ ਮੈਨੂੰ ਮੈਂ ਤੇ ਕਦੇ ਥੱਪੜ ਨਹੀਂ ਮਾਰਦੀ ਸੀ, ਇਹਨੇ ਇਹ ਥੱਪੜ ਮਾਰੇ ਦਾ ਨਿਸ਼ਾਨ ਨਹੀਂ ਹੈ, ਮੈਂ ਥੱਪੜ ਮਾਰਾ ਤੇਰੇ ਨਿਸ਼ਾਨ ਨਹੀਂ ਪੈਣਾ, ਸੁਣ ਗਿਆ?
ਨਾ ਤੂੰ ਪਹਿਲਾਂ ਹੀ ਦੱਸ, ਪਹਿਲਾਂ ਇਹ
ਇਹ ਜ਼ਖਮ ਕੀਤੇ ਹੋਏ ਨੇ, ਪੈਣਗੇ ਹੁਣ। ਸੱਚ ਬੋਲ ਰਹੀ ਜੋ ਕੰਮ ਕਰੇ ਨਾ ਤੇਰੇ ਪੈਣਗੇ ਹੁਣ। ਮੇਰੇ ਕਿਉਂ ਤੈਨੂੰ ਦੱਸਾਂਗੇ ਤੈਨੂੰ।
ਤਕੌਣ, ਜਿਵੇਂ ਤਕੌਣ ਹੁੰਦੀ ਹੈ ਨਾ, ਤਕੌਣ ਛਪੀ ਹੋਈ ਹੈ ਇਹ ਇਦਾਂ ਇਦਾਂ ਚ।
ਸਿਲੰਡਰ ਕੋਈ ਚੀਜ਼ ਪਈ ਆ।
ਉਹ ਦੇਖੋ, ਦੋ ਸਿਲੰਡਰ ਰੱਖੇ ਜੀ ਉਹਨੇ ਇੱਥੇ
ਆਹ ਦੇਖੋ, ਇੱਟਾਂ ਰੱਖ ਕੇ ਚੜਿਆ,
ਆਹ ਦੇਖੋ ਜੀ,
ਪੈਂਦਾ ਜੀ
ਸਬੂਤ ਹੈ ਇਹ।
ਇੱਟਾਂ ਟਾਈਲਾਂ ਲਾਈਆਂ ਹੋਈਆਂ ਨੇ।
ਉਹਦੇ ਤੇ ਇੱਟਾਂ।
ਚੱਲ ਲਾਓ, ਤੁਸੀਂ ਲਾਓ।
ਇਹਦੇ ਕੋਲ ਬੱਚਾ ਜੀ ਵੀਰੇ, ਉਹ ਕੌਣ ਹੈ? ਤੁਹਾਡਾ ਹੀ ਬੱਚਾ ਜੀ? ਕਿਹਦਾ ਬੱਚਾ ਵੀਰੇ? ਜਵਾਬ ਦੇ ਦਿਓ।
ਦੇਖੋ ਨਾ, ਜਵਾਬ ਦਿਓ।
ਭਰਾ ਵੀਰੇ ਮੇਰਾ, ਭਰਾ ਮੇਰਾ।
ਹਾਂਜੀ, ਤੁਹਾਡਾ ਭਰਾ ਜੀ?
ਹਾਂ,
ਤੁਹਾਡਾ ਕੀ ਨਾਮ ਹੈ ਜੀ?
ਮਨੀ।
ਮੈਂ ਪੱਕਾ ਨਾਮ ਦੇਣਾ।
ਮਨੀ।
ਮਣੀ ਕੌਰ।
ਮਨੀ, ਹਾਂਜੀ।
ਓਕੇ, ਤੁਹਾਡੇ ਮਤਲਬ ਪਿਤਾ ਜੀ ਦਾ ਕੀ ਨਾਮ ਹੈ ਜੀ?
ਅਸ਼ੋਕ ਕੁਮਾਰ।
ਤੁਹਾਡਾ ਭਰਾ ਹੀ, ਤੁਹਾਡਾ ਭਰਾ ਹੀ ਨਹੀਂ ਹੋ ਸਕਦਾ ਜੀ ਉਹ।
ਇੱਕ ਮਿੰਟ, ਚਲੋ ਸੁਣੋ ਸੁਣੋ, ਕੋਈ ਨਾ।
ਕੀ ਨਾਮ ਆ ਬੱਚੇ ਦਾ ਜੀ?
ਉਹਦਾ ਨਾਮ ਹੈਗਾ ਲਾਡੀ।
ਓਕੇ, ਪੱਕਾ ਨਾਮ ਜੀ ਉਹਦਾ?
ਲਾਡੀ ਨਾਮ ਰੱਖਿਆ ਸੀ।
ਲਾਡੀ ਰੱਖਿਆ ਹੋਇਆ ਜੀ।
ਹੂੰ ਹੂੰ
ਤੁਸੀਂ ਲਾਡੀ ਰੱਖਿਆ ਜੀ। ਲਾਡੀ ਸਿੰਘ ਕੁਮਾਰ ਕੀ ਪੈਂਦਾ ਜੀ?
ਲਾਡੀ, ਕੱਲਾ ਲਾਡੀ ਰੱਖਿਆ ਹੋਇਆ।
ਓਕੇ, ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ?
ਅਸ਼ੋਕ ਕੁਮਾਰ।
ਮਾਤਾ ਦਾ?
ਨਹੀਂ, ਮੈਨੂੰ ਇਹ ਦੱਸੋ ਗੱਲ ਕੀ ਹੋਈ ਆ?
ਇਹ ਤੁਹਾਡਾ ਬੱਚਾ ਕਿੱਥੋਂ ਆ?
ਤੂੰ ਪਹਿਲਾਂ ਗੱਲ ਕਰੋ।
ਭਰਾ ਭੈਣੇ ਤੁਹਾਡਾ
ਅਸੀਂ ਗੋਦ ਲੈਤਾ, ਅਸੀਂ ਲਿਖਾ ਪੜ੍ਹੀ ਸਾਰਾ ਕੀਤਾ ਹੋਇਆ।
ਦਿਖਾ ਸਕਦੇ ਹੋ ਕੋਈ?
ਮੈਂ ਆਪਦੀ ਮੰਮੀ ਨੂੰ ਫੋਨ ਲਾ ਲਿਆ।
ਮੰਮੀ ਨਹੀਂ ਹੈਗੀ ਕੋਈ ਡਾਕੂਮੈਂਟ ਜੀ, ਤੁਸੀਂ ਡਾਕੂਮੈਂਟ ਦਿਖਾਓ। ਗੋਦ ਲੈਣਾ, ਗੋਦ ਲੈਣ ਦਾ ਪ੍ਰੋਸੀਜਰ ਕੋਰਟ ਕੋਲੇ ਆ ਜੀ, ਕੋਰਟ ਦੇ ਥਰੂ।
ਮੰਮੀ ਕੋਲ ਨਹੀਂ ਡਾਕੂਮੈਂਟ, ਉਹਦੇ ਮੰਮੀ ਡੈਡੀ ਨੇ ਦਿੱਤਾ ਹੋਇਆ ਸਾਨੂੰ।
ਕੀ ਦਿੱਤਾ, ਕੀ ਕਹਿ ਕੇ ਦਿੱਤਾ ਜੀ? ਤੁਸੀਂ ਹੁਣ ਤੱਕ ਉਹਨਾਂ ਦੇ ਭਰਾ ਭੈਣੇ,
ਫਿਰ ਅਸੀਂ ਗੋਦ ਲੈਤਾ, ਮੇਰਾ ਭਰਾ ਹੀ ਲੱਗਿਆ ਨਾ।
ਫਿਰ ਉਹ ਭਰਾ ਤੇ ਤਸ਼ੱਦਦ ਐਵੇਂ ਕਰੀ ਜਾਂਦਾ ਜੀ?
ਤਸ਼ੱਦਦ ਕੀ ਕੀਤੀ ਹੈ ਜੀ, ਇਹ ਦੱਸੋ।
ਕਿੱਥੇ ਪੈਂਦਾ ਜੀ, ਦਿਖਾ ਸਕਦੇ ਹੋ?
ਕਿੱਥੇ ਪੈਂਦਾ?
ਪੈਂਦਾ ਤੁਹਾਡੇ ਨਾਲ ਪੈਂਦਾ?
ਪੈਂਦਾ ਤਾਂ ਸਾਡੇ ਨਾਲ ਆ।
ਓਕੇ।
ਹੁਣ 2-3 ਦਿਨਾਂ ਤੋਂ ਉਹਨੇ ਰੈਗੂਲੇਟਰ ਖੋਲਿਆ ਸੀਗਾ, ਰੈਗੂਲੇਟਰ ਖੋਲ ਕੇ ਗੈਸ ਚਲਾਇਆ, ਜੇ ਅੱਗ ਉੱਗ ਲਾ ਦਿੰਦਾ ਫਿਰ। ਹੁਣ ਉਹਨੂੰ ਮੈਂ ਪਿੱਛੇ ਬੰਦ ਕੀਤਾ ਸੀਗਾ, ਇਸ ਕਰਕੇ ਵੀ ਘਰੇ ਕੋਈ ਨੁਕਸਾਨ ਨਾ ਕਰਦੇ। ਕੱਲ ਪਰਸੋਂ ਉੱਥੋਂ ਨਹੀਂ ਜੀ, ਅਸੀਂ ਉਹਨੂੰ ਖੁੱਲਾ ਛੱਡ ਕੇ ਜਾਂਦੇ ਸੀਗੇ।
ਕੋਈ ਭਰਾ ਨੂੰ ਬੰਦ ਕਰਦਾ ਜੀ? ਕਦੇ ਨਹੀਂ ਬੰਦ ਕਰਦਾ ਭਰਾ ਨੂੰ। ਕੋਈ ਨਹੀਂ, ਤੁਸੀਂ ਝੂਠ ਬੋਲਦੇ ਹੋ ਭੈਣੇ, ਮੈਨੂੰ ਪਤਾ।
ਝੂਠ ਨਹੀਂ ਬੋਲ ਰਹੇ ਅਸੀਂ ਵੀਰੇ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਭੈਣ ਮੇਰੀ ਆ, ਤੁਸੀਂ ਕਿਹਾ ਅਸ਼ੋਕ ਕੁਮਾਰ, ਉਹ ਬੱਚੇ ਦੇ ਪਿਤਾ ਦਾ ਨਾਮ ਹੋਰ ਆ, ਉਹ ਡਰਾਈਵਰ ਆ ਨਾ?
ਮੇਰੇ ਆਪਦੇ ਡੈਡੀ ਦਾ ਨਾਮ,
ਡਰਾਈਵਰ ਆ ਨਾ ਜੀ। ਤੁਹਾਡੇ ਪਿਤਾ ਜੀ ਕੀ ਕਰਦੇ ਨੇ?
ਮੇਰੇ ਡੈਡੀ ਜੀ ਵਪਾਰ ਕਰਦੇ ਨੇ।
ਫਿਰ ਤੁਸੀਂ ਉਹਦੇ ਬੱਚੇ ਦੇ ਪਿਤਾ ਜੀ ਇਹ ਕਹਿੰਦੇ ਡਰਾਈਵਰ ਆ, ਤੁਹਾਡੇ ਤੁਸੀਂ ਪਹਿਲਾਂ ਕਹਿੰਦੇ ਮੇਰਾ ਬ੍ਰਦਰ ਆ, ਫਿਰ ਤੁਸੀਂ ਕਿਹਾ ਗੋਦ।
ਵੀਰੇ ਮੈਂ ਆਪਣੇ ਡੈਡੀ ਦਾ ਦੱਸਿਆ ਨਾ ਵੀਰੇ, ਮੈਂ ਆਪਣੇ ਡੈਡੀ ਦਾ ਨਾਮ ਦੱਸਿਆ, ਤੁਸੀਂ ਮੇਰੇ ਡੈਡੀ ਦਾ ਪੁੱਛਿਆ ਨਾ।
ਇੱਕ ਮਿੰਟ ਜੀ, ਮੈਂ ਅਗਲੀ ਗੱਲ ਬੋਲਦਾ। ਹਾਂਜੀ ਭੈਣੇ, ਮੈਨੂੰ ਇੱਕ ਗੱਲ ਦੱਸੋ, ਗੋਦ ਲੈਣ ਲਈ ਕੀ ਕਰਨਾ ਪੈਂਦਾ?
ਹਾਂਜੀ ਵੀਰੇ, ਕਾਗਜ਼ ਪੱਤਰ ਜੋ ਵੀ ਹੁੰਦੇ ਨੇਗੇ, ਮੰਮੀ ਨੇ ਗੋਦ ਲੈਤਾ ਸੀਗਾ, ਮੰਮੀ ਨੇ ਮੇਰੇ ਕੋਲੇ ਛੱਡ।
ਗੋਦ ਕਿੱਦਾਂ ਲਿੱਤਾ ਤੁਸੀਂ? ਹੂੰ ਹੂੰ ਇੱਕ ਢੰਗ ਹੁੰਦਾ ਬੱਚਿਆਂ ਤੋਂ ਕੰਮ ਕਰਾਉਣ ਦਾ, ਘਰ ਦੇ ਵਿੱਚ ਸਾਫ਼ ਸਫਾਈ ਕਰਾਉਣ ਦਾ।
ਵੀਰੇ ਕੰਮ ਕੋਈ ਵੀ ਨਹੀਂ ਕਰਵਾਉਂਦਾ ਉਹ ਤੋਂ, ਕੰਮ ਅਸੀਂ ਆਪ ਕਰਦੇ ਹਾਂ ਜੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਭੈਣੇ, ਤੁਸੀਂ ਮੇਰੀ ਗੱਲ ਨੂੰ ਸਮਝੋ।
ਕੰਮ ਕਰਵਾਉਂਦੇ ਹੁੰਦੇ ਅਸੀਂ ਉਹਨੂੰ ਪਿੱਛੇ ਥੋੜੀ ਬੰਦ ਕਰਦੇ।
ਤੁਸੀਂ ਬੱਚੇ ਦੇ ਪ੍ਰੈਸ ਲਾਈ ਆ ਨਾ ਮੂੰਹ ਤੇ?
ਪ੍ਰੈਸ ਵੀਰੇ ਮੈਂ ਨਹੀਂ ਲਾਈ ਹੈਗੀ ਮੂੰਹ ਤੇ, ਪ੍ਰੈਸ ਨਹੀਂ ਲਾਈ ਹੈਗੀ।
ਹਾਂਜੀ, ਕਿਹਨੇ ਲਾਈ ਆ? ਕਿਹਨੇ ਲਾਈ ਆ ਭੈਣੇ?
ਲਾਈ ਕਿੰਨੇ ਆ ਪ੍ਰੈਸ?
ਪ੍ਰੈਸ ਵੀਰੇ ਉੱਥੇ ਖੜੀ ਪਈ ਸੀਗੀ, ਮੈਂ ਕੱਲ ਕੱਪੜੇ ਪ੍ਰੈਸ ਕਰ ਰਹੀ ਸੀ।
ਹਾਂਜੀ
ਨਹੀਂ ਨਹੀਂ, ਮੇਰੀ ਸੁਣ ਗੱਲ,
ਭੈਣੇ, ਤੁਸੀਂ ਸਰਪੰਚ ਸਾਹਿਬ,
ਨਹੀਂ ਵੀਰੇ ਨਹੀਂ, ਇਹ ਗੱਲ ਗਲਤ ਆ, ਪ੍ਰੈਸ ਨਹੀਂ ਲਾਈ ਹੈਗੀ।
ਸਰਪੰਚ ਸਾਹਿਬ ਦੀ ਗੱਲ ਦਾ ਵੀ ਜਵਾਬ ਦਿਓ।
ਹਾਂਜੀ।
ਮਤਲਬ ਤੁਸੀਂ ਦੱਸੋ, ਪ੍ਰੈਸ ਤੁਸੀਂ ਲਾਈ ਆ?
ਨਹੀਂ ਵੀਰੇ, ਪ੍ਰੈਸ ਨਹੀਂ ਲਾਈ ਹੈਗੀ।
ਪ੍ਰੈਸ ਖੜੀ ਸੀ, ਆਪਣੇ ਆਪ ਉੱਡ ਕੇ ਲੱਗ ਗਈ?
ਆਪਣੇ ਆਪ ਉੱਡ ਕੇ ਨਹੀਂ ਲੱਗੀ ਵੀਰੇ, ਮੇਰੇ ਕੁੱਤੇ ਰੱਖੇ ਹੋਏ ਨੇਗੇ, ਠੀਕ ਹੈ।
ਹਾਂਜੀ ਜੀ,
ਉਹ ਜਿਹੜੀ ਸਾਡੇ ਰਿਟਰੀਵਰ ਹੈ ਨਾ, ਜਦੋਂ ਉਹ ਉੱਤੇ ਚੜ੍ਹਦੀ ਆ, ਚਿੰਬੜਦੀ ਆ, ਪ੍ਰੈਸ ਪਈ ਸੀਗੀ, ਉਹਦਾ ਸਿਰਫ ਇੰਨਾ ਖੋਲਿਆ ਪ੍ਰੈਸ, ਮੈਂ ਬੋਚਲੀ ਸੀਗੀ, ਉਹਦੇ ਹਲਕੀ ਜਿਹੀ ਲੱਗੀ ਹੈ, ਇਹ ਮੈਂ ਨਹੀਂ ਲਾਈ।
ਓਕੇ। ਤੁਸੀਂ ਨਹੀਂ ਲਾਈ? ਤੁਸੀਂ ਮੰਨਦੇ ਹੋ ਇਸ ਗੱਲ ਨੂੰ ਵੀਰੇ ਵੀ ਆਪਣੇ ਆਪ ਲੱਗ ਗਈ?
ਸੱਚਾਈ ਦੱਸਣੀ ਹੈ, ਐਵੇਂ ਨਹੀਂ
ਆਪਣੇ ਆਪ ਲੱਗ ਗਈ ਵੀਰੇ?
ਸਾਡੇ ਨਾਲ ਰਹਿੰਦੇ, ਤੁਹਾਨੂੰ ਪਤਾ ਨਹੀਂ ਹੋ ਸਕਦਾ, ਐਵੇਂ ਕਿਵੇਂ ਕਹਿ ਰਹੇ ਤੁਸੀਂ?
ਝੂਠ ਬੋਲਣਾ। ਹੁਣ ਤੂੰ ਮੇਰੀ ਸੁਣ ਗੱਲ,
ਹੋ ਸਕਦਾ
ਆਪਣੇ ਆਪ ਲੱਗ ਗਈ
ਸੱਚਾਈ, ਹੈਲੋ,
ਸੱਚ ਹੀ ਬੋਲਦੇ ਆ ਵੀਰੇ ਅਸੀਂ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਕੁੱਤਿਆਂ ਨੂੰ ਦੱਸੀ ਜਿਹੜੀ ਗੱਲ ਆ ਸੱਚ।
ਸੱਚਾਈ ਦੱਸਣੀ ਹੈ ਮਿੱਤਰੋ। ਵੀਰੇ ਇਹਨਾਂ
ਵੀਡੀਓ ਦੇਖੀਆਂ ਨੇ ਵੀਰੇ ਯਾਰ, ਉਹ ਗੱਲ ਨੂੰ ਛੱਡਦੀ ਆਪਾਂ ਹੁਣ।
ਵੀਰੇ ਅਸੀਂ ਪਾਗਲ ਥੋੜੀ ਆ ਜਿਹੜੇ ਜਾਣ ਕੇ ਐਵੇਂ ਕਰਾਂਗੇ।
ਤੁਸੀਂ ਭੈਣੇ ਮੇਰੀ ਗੱਲ ਨੂੰ ਸਮਝੋ, ਤੁਸੀਂ ਉੱਚੀ ਬੋਲੋ।
ਉਹਨੇ ਪਤਾ ਵੀਰੇ ਕਿੰਨਾ ਨੁਕਸਾਨ ਕੀਤਾ, ਅਸੀਂ ਉਹਨੂੰ ਬੰਦ ਕਰਤਾ।
ਲੈ ਜਾਓ ਨੀ ਵੀਰੇ, ਲੈ ਜਾਓ ਨੀ, ਇਹ ਤਾਂ ਗੱਲੇ ਹੋਰ ਆ। ਲੈ ਜਾਓ ਕਿੱਥੋਂ ਲੈ ਜੀ ਵੀਰੇ ਤੁਸੀਂ? ਤੁਸੀਂ ਯਾਰ ਮਾਰਨਾ ਬੱਚਾ ਯਾਰ ਤੁਸੀਂ ਵੀਰੇ ਹੋ।
ਵੀਰੇ ਮੇਰੀ ਗੱਲ ਸੁਣੋ, ਅਸੀਂ ਨਾ ਵੀਰੇ ਅਸੀਂ ਕੱਲ ਨਾ ਛੱਡ ਕੇ ਆਣਾ ਸੀ ਉਹਨੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਭੈਣੇ, ਕੁੱਤਿਆਂ ਨੂੰ ਤਾਂ ਕਮਰੇ 'ਚ ਪਾਉਂਦੇ ਹੋ, ਤੁਸੀਂ ਬੱਚੇ ਨੂੰ ਕਿੱਥੇ ਪਾਉਂਦੇ ਹੋ?
ਵੀਰੇ ਬੱਚੇ ਸਾਡੇ ਨਾਲ ਪੈਂਦਾ, ਮੰਜਾ ਡਾਇਆ ਹੋਇਆ ਸਾਨੇ।
ਦਿਖਾਇਓ, ਦਿਖਾਇਓ ਕਿੱਥੇ ਪੈਂਦਾ ਜੀ।
ਆ ਜਾਓ ਆ ਜਾਓ ਜੀ।
ਦਿਖਾਓ ਲੋ ਕਿੱਥੇ ਪੈਂਦਾ।
ਉਹ ਸਾਈਡ ਤੇ ਹੋ ਜਾਓ, ਬਾਕੀ ਸਾਈਡ ਤੇ ਹੋ ਜਾਓ, ਬਾਕੀ ਸਾਈਡ ਤੇ ਹੋ ਜਾਓ ਸਾਰੇ,
ਦੋ ਚਾਰ ਕੁ ਜਣੇ ਆਇਓ ਜੀ ਅੰਦਰ। ਬਾਕੀ ਸਾਈਡ ਤੇ ਹੋ ਜਾਓ।
ਗਲਤ ਗੱਲ ਆ ਇਹ ਤਾਂ, ਮੇਰੀ
ਬਾਕੀ ਸਾਈਡ ਤੇ ਹੋ ਜਾਓ।
ਨਹੀਂ ਕੋਈ ਨਾ ਭੈਣੇ, ਕੋਈ ਗੱਲ ਨਹੀਂ,
ਹੁਣ ਵੀਰੇ ਸਾਲ ਹੋ ਗਿਆ ਸਾਡੇ ਕੋਲ ਆਏ ਨਹੀਂ।
ਚਲੋ ਕੋਈ ਨਾ।
ਕੋਈ ਨਹੀਂ, ਸਾਲ ਦੀ ਗੱਲ ਕਰ ਦੂੰਗਾ ਭੈਣੇ, ਕੋਈ ਨਾ, ਆਪਾਂ ਕਰਦੇ ਹਾਂ।
ਵਿਕਰਮ ਬਈ, ਅੰਦਰ ਨਾ ਆਉਣ ਦਿਓ ਬੰਦਿਆਂ ਨੂੰ।
ਸੁਣਿਆ ਰੈਡੀ।
ਬੋਲੋ ਜੀ, ਬੋਲੋ।
ਤੁਸੀਂ ਰੋਕੋ ਯਾਰ ਬੰਦਿਆਂ ਨੂੰ।
ਆ ਪੰਜ ਚਾਰ ਕੁ ਜਣੇ ਆਇਓ ਜੀ, ਬਾਕੀ
ਉਹ ਤਾਂ ਠੀਕ ਆ ਵੀਰੇ, ਤੁਸੀਂ ਰੋਕੋ ਵੀਰੇ ਬੰਦਿਆਂ ਨੂੰ।
ਕੋਈ ਨਹੀਂ, ਕੋਈ ਨਹੀਂ,
ਚਲੋ
ਆਏ ਦੋ ਚਾਰ ਕੁ ਜਣੇ ਆਇਓ ਜੀ।
ਗੇਟ ਬੰਦ ਕਰ
ਕੋਈ ਨਾ, ਉਹ ਦੋ ਚਾਰ ਆਇਓ, ਜ਼ਿਆਦਾ ਨਾ ਆਇਓ ਹਲੇ।
ਗੇਟ ਲਾ ਲਓ ਬਾਪੂ ਜੀ, ਗੇਟ ਲਾ ਲਓ ਬਾਪੂ ਜੀ। ਬਸ ਵੀਰੇ, ਬਸ ਵੀਰੇ।
ਉਹ ਇੱਥੇ ਉਹ ਡਰ ਦੀ ਲੋੜ ਨਹੀਂ ਆਪਣਾ, ਇੱਥੇ ਲੋੜ ਨਹੀਂ ਆਪਾਂ ਨੂੰ, ਪਰਵਾਹ ਨਹੀਂ ਇੱਥੇ।
ਕੱਲ ਨੂੰ ਤਾਂ ਆਪਾਂ ਉਹਨੂੰ ਛੱਡ ਕੇ ਆਉਣਾ ਸੀਗਾ।
ਨਿਕਲ ਜਾਂਦੇ ਨਾ ਮੇਰੇ। ਵਾਹਿਗੁਰੂ, ਦੇਖੋ ਤੁਸੀਂ ਕੁੱਤਿਆਂ ਨੂੰ ਸਾਂਭ ਸਾਂਭ ਰੱਖਦੇ ਨੇ। ਆਹ ਦੇਖੀ ਵੀਰੇ, ਉਹ ਬਸ ਕਿੰਨੀ ਗੰਦੀ ਸਮੈਲ ਆਉਂਦੀ ਓਏ। ਉਹ ਕਈ ਕਈ ਯਾਰ ਕਮਰੇ ਚ ਪਾਉਂਦੇ।
ਇਹਨਾਂ ਨੂੰ ਯਾਰ ਕਮਰੇ 'ਚ ਬੰਦ ਕਰ। ਫੜ ਮਾਰੀ ਇਹਦੇ ਓਏ, ਫੜ ਫੜ ਫੜ। ਮਰਾ ਕਰੀ ਇਹਨੂੰ ਬੰਦ ਯਾਰ, ਆਹ ਕਮਰੇ 'ਚ ਬੰਦ ਕਰ।
ਮਾਮਲਾ ਗੇਟ ਬੰਦ ਕਰ, ਗੇਟ ਬੰਦ ਕਰ। ਆਹ ਦੇਖ ਇੱਧਰ ਆਪਣਾ
ਓਏ ਇੱਧਰ ਆਓ ਮੜੋ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਸਰਪੰਚ ਸਾਹਿਬ ਆਓ ਜੀ।
ਆਜੋ ਦੇਖ ਲਓ, ਕੋਈ ਗੱਲ ਨਹੀਂ।
ਇਹਦਾ ਕਿੱਥੇ ਆ ਉਹ ਮੁੰਡਾ?
ਆ ਦੇਖਿਓ ਕੁੱਤੇ ਥੱਲੇ, ਦੇਖਿਓ ਥੱਲੇ
ਵੀਰੇ,
ਗੱਲ ਕਿੱਥੇ?
ਦੇਖੋ ਗੰਦ ਹੈ ਜੀ।
ਸਾਨੂੰ ਟਾਈਮ ਹੀ ਨਹੀਂ ਲੱਗਿਆ ਉਹ ਕਰਨ ਦਾ।
ਆ ਜਾ ਵੀ ਅਸੀਂ ਆਓ ਬਰਾਦਰ ਦੇ ਹਸਬੈਂਡ ਨੂੰ ਬੁਲਾ।
ਚੱਲ ਵੀ ਯਾਰ, ਨਾਲ ਚੱਲ, ਮੈਂ ਚੱਲਦਾ ਨਾਲ।
ਆਇਓ ਆਇਓ ਮੜ ਜਾ।
ਚੱਲ ਚਲੋ ਚਲੋ। ਆਹ ਹੋਏ ਲਿਆ, ਲੈ ਕੈਮਰੇ ਵਾਲਾ ਲਿਆ। ਖੋਲ ਖੋਲ, ਪਿੱਛੇ ਪਿੱਛੇ ਖੋਲ। ਤੂੰ ਬੰਦਾ ਇਹਨੂੰ ਨਾਲ ਲੈ ਕੇ ਚੱਲ ਪਿੱਛੇ। ਚੱਲ ਪਿੱਛੇ ਨਾਲ ਹੋਵੇ, ਪਿੱਛੇ ਚੱਲ, ਨਾਲ ਚੱਲ ਉੱਥੇ।
ਆ ਦੇਖੋ ਤੁਸੀਂ ਇੱਥੇ ਆ ਕੇ ਸਰਪੰਚ ਸਾਹਿਬ ਬੱਚਾ ਪੈਂਦਾ ਪਿਆ।
ਇੱਕ ਮਿੰਟ,
ਮੈਂ ਭੈਣੇ ਤੁਹਾਨੂੰ ਦਿਖਾਊਂਗਾ ਕਿੱਥੇ ਬੱਚਾ, ਕਿੱਥੇ
ਬੱਚਾ ਅੰਦਰ ਹੀ ਸੀਗਾ।
ਕਿੱਥੇ ਬੱਚਾ ਜੀ?
ਕਿੱਥੇ ਬੱਚਾ ਕਿੱਥੇ ਪੈਂਦਾ ਦੱਸ
ਬੱਚਾ ਤਾਂ ਵੀਰੇ ਸਾਡੇ ਨਾਲ ਉੱਧਰ ਬਹਿੰਦਾ।
ਤੂੰ। ਇੱਕ ਮਿੰਟ ਉਰੇ ਆ,
ਅੱਜ ਉਹਨੇ ਗਲਤੀ ਕੀਤੀ ਸੀਗੀ।
ਤੁਸੀਂ ਬੱਚਾ ਫਿਰ ਇੱਕ ਮਿੰਟ ਭੈਣੇ, ਜਦੋਂ ਤੁਸੀਂ ਝੂਠ ਬੋਲੋਗੇ ਤਾਂ ਅਸੀਂ
2 ਮਿੰਟ
ਵੀਰੇ, ਮੈਂ ਝੂਠ ਨਹੀਂ ਬੋਲਦੀ।
ਤੁਹਾਨੂੰ ਅਸੀਂ ਬਖਸ਼ਦੇ ਨਹੀਂ ਹੈਗੇ ਤੁਹਾਨੂੰ।
ਨਹੀਂ ਵੀਰੇ, ਅਸੀਂ ਝੂਠ ਨਹੀਂ ਬੋਲਦੇ।
ਤੁਸੀਂ ਨੱਚਦੇ ਹੋ, ਆਪਦਾ ਰੁਜ਼ਗਾਰ ਕਰਦੇ ਹੋ ਨਾ,
ਪਰਚਾ ਕਰਾਵਾਂਗੇ, ਤੂੰ ਦੇਖ ਲੈ।
ਓਏ ਇੱਕ ਮਿੰਟ, ਲਾਈਟ ਬੈਟਰੀ ਬੈਟਰੀ
ਤੁਸੀਂ ਬੱਚੇ ਤੇ ਤਸ਼ੱਦਦ ਜਿਹੜਾ ਕਰਦੇ ਹੋ, ਤੁਹਾਡੇ ਕੱਪੜੇ ਬੱਚਾ ਧੋਣਾ, ਕਿੱਥੇ ਪੈਂਦਾ ਬੱਚਾ?
ਵੀਰੇ ਨਹੀਂ, ਲਾਇਆ ਹੋਇਆ ਸਾਨੇ, ਇੱਥੇ ਨਹੀਂ ਪੈਂਦਾ ਵੀਰੇ।
ਇੱਥੇ ਪੈਂਦਾ ਬੱਚਾ। ਉਹ ਇਹਨੂੰ ਬੁਲਾ, ਇਹਦੇ ਘਰ ਵਾਲੇ ਨੂੰ ਬੁਲਾ ਯਾਰ ਹੁਣ।
ਉਰੀ ਨੇ ਜੀ, ਉਰੀ ਨੇ ਜੀ।
ਇਹਨੇ ਗਲਤੀ
ਨਾ ਉਹਦਾ ਪੁੱਛੀਏ ਤਾਂ ਸਹੀ।
ਆ ਉਰੀ ਨੇ ਜੀ ਬਾਹਰ, ਆਪਾਂ ਬਾਹਰ ਕਰ ਲੈਂਦੇ ਗੱਲ ਜੀ।
ਜਾਂਦੇ ਆ ਤਾਂ ਅਸੀਂ ਬੰਦ ਕਰਕੇ ਗਏ ਸੀ ਕਿ ਗੈਸ ਖੁੱਲਾ ਜਾਂ ਕੋਈ ਖੁੱਲਾ ਨਾ ਉਹ ਕਰ ਦੇਵੇ।
ਓਪਨ ਹੈ, ਓਪਨ ਹੈ, ਓਪਨ ਓਪਨ ਓਪਨ। ਸਾਡੇ ਕੋਲ ਵੀਡੀਓ ਨੇ ਸਾਰੀਆਂ, ਤੈਨੂੰ ਦੱਸਾਂ।
ਵੀਰੇ, ਚਾਹੇ ਤੁਸੀਂ ਵੀਡੀਓ ਦੇਖ ਲਓ।
ਹਾਂ, ਮੈਂ ਹੈਗੀਆਂ ਨੇ ਸਾਡੇ ਕੋਲ।
ਹਾਂ, ਜਦੋਂ ਉਹ ਗਲਤੀ ਕੀਤਾ ਅਸੀਂ ਇਹ
ਤੁਸੀਂ ਨੰਦੂ
ਸੱਚ ਦੱਸੋ ਹੈ ਹੈ।
ਉਹ ਤਾਂ ਦਵਾਈ ਵੀ ਲਾਈ ਆ, ਅਸੀਂ ਵੀ ਸਾਨੂੰ ਛੱਡ ਕੇ
2 ਦਿਨ। ਇੱਕ ਮਿੰਟ, ਓਏ ਹਲੋ, ਇੱਕ ਮਿੰਟ ਸਾਹਿਬ, ਪ੍ਰਾਹੁਣਾ, ਇੱਕ ਮਿੰਟ। ਆ ਸੁਣੋ, ਤੂੰ ਸੱਚ ਦੱਸਣਾ, ਕਿੰਨੇ ਦਿਨ ਪਿਆ ਇਹ ਬੱਚਾ ਇੱਥੇ?
ਮੈਂ ਇੱਕ ਮਿੰਟ ਕੋਈ ਨਾ ਦੱਸ
2 ਦਿਨ ਤੋਂ ਪਹਿਲਾਂ ਸੀ ਬਾਹਰ? 2 ਦਿਨ ਤੋਂ ਬਾਹਰ ਪਿਆ ਨਾ, ਬਾਹਰ ਪਿਆ।
ਇੱਕ ਮਿੰਟ ਜੀ, ਤੁਸੀਂ ਮੜਾ
ਆਹ ਦੇਖ ਲਓ, 2 ਦਿਨ ਤੋਂ ਬੱਚਾ ਬਾਹਰ ਪਿਆ। ਇੱਕ ਮਿੰਟ, ਚਲੋ ਆ ਜਾਓ।
ਖੜ ਜਾ, ਖੁੱਲੀ ਜਗ੍ਹਾ ਤੇ
ਮੈਂ ਕੰਮ ਕਰਾਉਂਦੀ ਸੀ, ਮੈਂ ਐਵੇਂ ਦਾ ਕੁਝ ਨਹੀਂ ਕਰਦੀ ਸੀ ਵੀਰੇ।
ਭੈਣੇ, ਤੇਰੇ ਤੇ ਇਲਜ਼ਾਮ ਕੋਈ ਨਹੀਂ ਲਾਂਦਾ, ਵੇਖ ਵਧੀਆ।
ਹਾਂ, ਇਹਨੇ ਬੱਚੇ ਨੇ ਗਲਤੀ
ਨਹੀਂ ਕੋਈ ਯਾਰ ਵਾਲੇ ਨੂੰ ਕੋਈ ਗੱਲ
ਕਰਾਉਣਾ ਐਸਐਚਓ ਨੂੰ ਫੋਨ ਮਾਰ ਕੇ ਬੁਲਾਵਾਂਗੇ,
ਕੀਤੀ ਨਾ ਵੀਰੇ, 2 ਦਿਨ ਵਾਸਤੇ ਮੈਂ ਇਹਨੂੰ ਜ਼ਰੂਰ ਪਾਉਂਦੀ ਸੀ।
ਨਹੀਂ
ਬੁਲਾ ਲਾਂਗੇ ਐਸਐਚਓ ਨੂੰ ਬੁਲਾ ਲਾਂਗੇ।
ਆ ਕਿੱਥੇ ਪੈਂਦਾ ਜੀ ਬੱਚਾ?
ਪਲੀਜ਼ ਇਹਨੂੰ ਐਵੇਂ ਦਾ ਉਹ ਨਾ ਕਰੋ।
ਉਹ ਲਿਆ ਬੱਚੇ ਨੂੰ ਲੈ ਕੇ ਆਓ ਜਾ ਕੇ।
ਨਾ ਬੱਚੇ ਲੈ ਕੇ
ਹਾਂ,
ਇੱਧਰ ਹੋ ਜਾਓ ਜੀ ਅੱਗੇ, ਆਹ ਕਮਰੇ 'ਚ ਹੋ ਜਾਓ ਜੀ।
ਇਹਨਾਂ ਨੂੰ ਬਾਹਰ ਨਾ, ਇੱਕ ਮਿੰਟ ਅੰਦਰ ਆਓ।
ਬੁਲਾਣੇ
ਨਹੀਂ, ਗੇਟ ਹੀ ਲਾਇਆ, ਗੇਟ ਲਾ ਦਿਆਂ।
ਤੁਸੀਂ ਭੈਣੇ ਉਰੇ ਉਰੇ ਆਓ ਭੈਣੇ, ਤੁਹਾਨੂੰ ਕੁੱਤਿਆਂ ਦਾ ਇੰਨਾ ਫਿਕਰ ਆ, ਤੁਸੀਂ ਕਿਸੇ ਦੀ ਜਾਨ ਜੋਗਰੇ ਨਹੀਂ ਤਸ਼ੱਦਦ ਕਰਦੇ ਨਹੀਂ ਲੱਤ ਦੀ ਲਾਉ ਤੁਹਾਡੇ ਸਾਹਮਣੇ ਇੱਕ ਲੇਡੀ ਨੂੰ ਬੱਚੇ ਨੂੰ ਕੁੱਟਦੀ ਆ, ਤੂੰ ਹਟਾ ਨਹੀਂ ਸਕਿਆ।
ਗੇਟ ਲਾ ਦਿਓ ਪਲੀਜ਼, ਦੇਖਿਓ ਵੀਰੇ, ਜੇ ਸਾਨੂੰ ਕੁੱਤਿਆਂ ਦਾ ਹੈਗਾ। ਉਹ ਨਹੀਂ ਵੀਰੇ, ਉਹ ਨਹੀਂ ਵੀਰੇ, ਜਦੋਂ ਅਸੀਂ ਵੀਰੇ ਕੁੱਤਿਆਂ ਦਾ, ਵੀਰੇ ਮੈਂ ਕਦੋਂ ਕੁੱਟਣੀ ਹੈ
ਇਹਨੇ
ਉਹ ਕਦੋਂ ਨਾ
ਬੱਚੇ ਨੂੰ?
ਪ੍ਰੈਸ ਲਾਈ ਨਹੀਂ
ਵੀਰੇ ਪਿੱਛੇ ਆ ਜਾਓ ਵੀਰੇ।
ਤਾਂ ਯਾਰ ਲੱਖ ਭੈਣ ਕੱਲਾ ਕੱਲਾ ਜ਼ਖਮ
ਵੀਰੇ, ਮੈਂ ਨਹੀਂ ਲਾਈ ਪ੍ਰੈਸ।
ਬਾਈ ਜੀ।
ਹੈ, ਮੈਡੀਕਲ ਕਰਾਵਾਂਗੇ, ਕੱਲਾ ਕੱਲਾ ਜ਼ਖਮ ਆਪਣਾ।
ਕੈਸਾ ਇਨਸਾਨ ਆ, ਸੋਚੋ ਦਾ ਸਾਟਾ ਬੱਚੇ ਦੇ ਕਿਹਦਾ
ਮੈਂ ਨਹੀਂ ਪ੍ਰੈਸ ਲਾਈ ਵੀਰੇ।
ਓਏ ਪ੍ਰੈਸ ਲਾਈ ਆ ਉਹਦੇ, ਪ੍ਰੈਸ ਚੱਕ ਕੇ ਲਾਈ ਆ, ਛਪੀ ਹੋਈ ਹੈ ਪ੍ਰੈਸ ਤਾਂ, ਛਪੀ ਹੋਈ ਹੈ ਪ੍ਰੈਸ।
ਵੀਰੇ, ਨਹੀਂ ਪ੍ਰੈਸ ਲਾਈ ਮੈਨੇ ਵੀਰੇ। ਨਹੀਂ ਵੀਰੇ, ਮੈਂ ਪ੍ਰੈਸ ਨਹੀਂ ਲਾਈ।
ਕੋਈ ਨਾ, ਉਹਦਾ ਤੁਹਾਨੂੰ ਬਾਅਦ ਚ ਦੱਸਾਂਗੇ।
ਇਹ ਦੇਖੋ, ਅਸੀਂ ਵੀਰੇ ਕਦੇ ਵੀ ਅਸੀਂ ਪ੍ਰੈਸ ਨਹੀਂ ਬੱਚੇ ਦੇ ਲਾ ਸਕਦੇ ਵੀਰੇ।
ਤੇ ਸੱਚ ਦੱਸੂ, ਤੈਨੂੰ ਬਣ ਜਾਏਗਾ, ਤੈਨੂੰ ਮੈਂ ਮਾਫ ਕਰੂੰਗਾ। ਉਹ ਪ੍ਰੈਸ ਕਿਹਨੇ ਲਾਈ ਹੈ
ਜਾਣਦਾ ਵੀ ਤੇਰੇ 100% ਕਾਰਵਾਈ ਕਰੂੰਗਾ।
ਨਹੀਂ, ਪ੍ਰੈਸ ਕਿਹਨੇ ਲਾਈ ਆ? ਸੱਚ ਦੱਸੀ ਤੂੰ। ਇੱਕ ਮਿੰਟ ਮੈਡਮ, ਪਹਿਲਾਂ ਮੇਰੀ ਗੱਲ ਪਹਿਲਾਂ ਸੁਣ ਲੈ। ਤੂੰ ਦੱਸ ਦੋ, ਪ੍ਰੈਸ ਕਿਹਨੇ ਲਾਈ ਆ? ਸੱਚ ਦੱਸੀ ਤੂੰ।
ਮੈਂ ਪੁੱਛਿਆ ਸੀ, ਮੈਂ ਜ਼ਖਮ ਕਿਸ ਚੀਜ਼ ਦਾ ਹੈ?
ਬੱਤੀ ਬਚਾਓ ਹੋ ਜਾਏਗਾ, ਮੈਡਮ ਦਾ ਵੀ ਬਚਾਓ ਹੋ ਜਾਏਗਾ।
ਹਾਂ, ਵੈਰੀ ਗੁੱਡ।
ਮੈਂ ਕਿਹਾ ਇਹ ਚੀਜ਼ ਕਹੀ, ਮੈਂ ਕਿਹਾ
ਪ੍ਰੈਸ ਲਾਈ ਕਿਹਨੇ? Very good.
ਮੇਰੀ ਗੱਲ ਸੁਣੋ, ਮੈਂ ਕਿਹਾ ਮਹੱਲੇ ਨੂੰ ਮੈਂ ਸਾਰਾ ਜਾਣਦਾ, ਵੀ ਸ਼ਿਕਾਇਤ ਹੋ ਜੂਗੀ, ਆਪ ਗਲਤ ਕਰ ਰਹੇ ਹੋ। ਇਹ ਕਹਿੰਦੇ ਨਹੀਂ ਸੁਧਰੂਗਾ। ਮੈਂ ਸੁਧਰਿਆ, ਕੁੱਤਿਆਂ ਉਹਨੇ ਦਵਾਈ ਪਈ ਸੀ, ਉਹ ਵੀ ਵਿੱਚ ਪਾਤੀ ਹੈ ਨਾ।
ਪ੍ਰੈਸ ਵਾਲੇ ਆਏ ਨੇ ਘਰੇ।
ਮੈਂ ਪੁੱਛਿਆ ਸੀ, ਮੈਂ
ਸਰਪੰਚ ਸਾਹਿਬ, ਇਹ ਕਹਿੰਦੇ ਮੈਂ ਕੁੱਤਿਆਂ ਨੂੰ ਪਿਆਰ ਕਰਦੀ ਹਾਂ।
ਮੈਂ ਤੁਹਾਨੂੰ
ਕੁੱਤਿਆਂ ਨੂੰ ਕਰਦੀ ਹਾਂ, ਇਨਸਾਨ ਨੂੰ ਨਹੀਂ।
ਦੂਜੀ ਗੱਲ ਭਾਜੀ ਇਹ, ਮੈਂ ਕਿਹਾ ਵੀ ਤੂੰ ਕੁੱਤੇ ਨੂੰ ਬੱਚੇ ਤੇ ਉਹਨੇ ਕੁੱਤਾ ਬਣਾਇਆ, 5000 ਦਾ ਬਾਹਰ ਰੱਖਿਆ ਕੁੱਤੇ ਨੇ, ਇਹਨੇ ਬਣਾਇਆ ਸੀ ਪੁਰਾਣਾ ਕੁੱਤੇ ਵਾਸਤੇ।
ਮੈਂ ਜੇ ਕੁੱਤੇ ਨੂੰ ਕਰਦੀ ਹਾਂ।
ਮੈਂ ਕੁੱਤਿਆਂ ਦੀ ਤੂੰ ਸੇਵਾ ਕਰ ਰਹੀ ਆ, ਤੂੰ ਇਹ ਲੜ ਰਹੀ, ਆਪਾਂ ਗਲਤ ਹੋ ਜਾਂਗੇ। ਹੋ ਗਈ ਨਾ ਉਹੀ ਗੱਲ।
ਇਸ ਇਨਸਾਨ ਨੂੰ ਪੁੱਛ ਲਓ। ਮੈਂ ਤੁਹਾਨੂੰ ਮੈਂ ਦੱਸੂਗਾ ਪਤਾ ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੇ ਜੇਲ੍ਹ ਚ ਕਰਾਵਾਂਗਾ।
ਵੀਰੇ, ਅਸੀਂ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਡੇ ਨਾਲ ਵਾਅਦਾ ਰਿਹਾ।
ਕਿਉਂ?
ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤਿਆਂ ਨੂੰ ਕਰਦੇ ਹੋ ਪਿਆਰ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਜੰਮ ਜੰਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ। ਲੱਖ ਦੀ ਲਾਹਨਤ
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਬਾਬਾ ਜੀ ਜਾਇਓ, ਤੁਹਾਨੂੰ
ਉਹ ਮੇਰੇ ਨਾਲ
ਕਰੋ।
ਕਿਹਨੇ ਲਾਈ
ਵੀਰੇ, ਪ੍ਰੈਸ ਨਹੀਂ ਮੈंने ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ, ਪ੍ਰੈਸ ਉੱਥੇ ਕਰ ਰਹੀ ਸੀ ਮੈਂ, ਪ੍ਰੈਸ ਉੱਥੇ ਕਰ ਰਹੀ ਸੀ ਜਦੋਂ
ਤੂੰ ਦੱਸ ਮੈਨੂੰ ਲਾਈ ਹੈ।
ਅਸੀਂ ਦੱਸ।
ਸੱਚ ਦੱਸ ਤੂੰ, ਸੱਚ ਕਿਉਂ ਦੱਸ ਦੇ?
ਕਿਹਨੇ
ਬਚਾ ਜੀ ਮਾੜਾ ਮੋਟਾ।
ਦੱਸ।
ਤੇਰੇ ਤੋਂ ਬਾਅਦ ਤੇਰੇ ਤੋਂ ਭੈਣ ਮੇਰੀ ਕਾਰਵਾਈ ਕਰਾਵਾਂਗੇ।
ਕਿਉਂ ਵੀਰੇ?
ਕਾਰਵਾਈ ਕਰਾਵਾਂਗੇ, ਤੂੰ ਬੱਚਾ ਲਿਆ।
ਜ਼ਿੰਦਗੀ ਖਰਾਬ
ਬੱਚੇ ਦੀ ਜ਼ਿੰਦਗੀ ਖਰਾਬ ਕੀਤੀ ਹੈ ਭੈਣੇ ਤੁਸੀਂ।
ਸਾਨੂੰ ਇੱਕ ਮਿੰਟ ਪਹਿਲਾਂ ਮੇਰੀ ਸੁਣ ਗੱਲ।
ਤੁਸੀਂ ਐਂ ਕਰੋ, ਮੇਰੇ ਮਹੱਲੇ 'ਚ ਪਤਾ ਤਾਂ ਕਰ ਲਓ ਜਾ ਕੇ।
ਮੱਲਾ ਸਾਰੇ ਖਿਲਾਫ ਹੈ।
ਨਹੀਂ।
ਤੂੰ ਪ੍ਰੈਸ ਕਿਹਨੇ ਲਾਈ? ਸੱਚ ਦੱਸ।
ਵੀਰੇ, ਸਾਨੂੰ ਬੱਚੇ ਨੂੰ 4 ਦਿਨ ਵੀ ਨਹੀਂ ਹੋਇਆ ਨੇ।
ਤੂੰ ਪ੍ਰੈਸ ਕਿਹਨੇ ਲਾਈ ਹੈ? ਪ੍ਰੈਸ ਕਿਹਨੇ ਲਾਈ ਹੈ?
ਇੱਕ ਮਿੰਟ ਸਰਪੰਚ ਸਾਹਿਬ, ਪੂਰੀ ਰੁਕਿਓ ਜੀ, ਤੁਸੀਂ ਚੱਲ ਵੀਰੇ, ਆ ਜਾ, ਬੱਚਾ ਲੈ ਕੇ ਆ।
ਚਲੋ ਜੀ, ਚਲੋ।
ਆਲੇ ਬਾਬਾ ਜੀ ਨੇ ਕਿਹਾ ਨਾ ਹੁਣ।
ਮੈਂ ਬੁੱਧੀ ਕਰਦਾ ਤੂੰ ਮੇਰੀ।
ਹਾਂ, ਚਲੋ।
ਤੈਨੇ ਪੁੱਤ ਸਾਰਾ ਸੱਚ ਦੱਸਣਾ, ਡਰਨਾ ਨਹੀਂ, ਚੰਗਾ? ਆ ਜਾ ਬੇਟਾ, ਚੰਗਾ?
ਨਾ ਨਾ ਨਾ।
ਡਰਨਾ ਨਹੀਂ ਪੁੱਤ, ਜਿਸ ਕਰਨ ਆਪਾਂ ਘਰੇ ਜਾਣਾ, ਆਪਣੀ ਗੱਡੀ ਇੱਧਰ ਖੜੀ ਆਪਾਂ ਇੱਕ ਵਾਰੀ ਨਾ ਉਹ ਨਾ ਪੁੱਤ ਸੱਚ ਨਹੀਂ ਦੱਸਦੇ, ਉਹ ਕਹਿੰਦੇ ਬੱਚੇ ਦੇ ਆਪਣੇ ਆਪ ਲੱਗ ਗਈ ਪ੍ਰੈਸ ਕਹਿੰਦੇ।
ਬਾਬਾ ਜੀ ਨੇ ਫੜ ਲਿਆ ਆਪਾਂ ਸਾਰਿਆਂ ਨੇ।
ਉਹ ਦੇਖੋ ਸਾਰਾ ਮਹੱਲਾ ਉੱਧਰ ਇਕੱਠਾ ਹੋਇਆ।
ਮਹੱਲਾ ਇਕੱਠਾ ਹੋਇਆ ਵਾ ਤੇਰੇ।
ਦੇਖ ਬੇਟਾ, ਤੇਰੀ ਹੈਲਪ ਕਰਨ ਲਈ ਆਏ ਨੇ ਸਾਰੇ, ਚੰਗਾ ਪੁੱਤ? ਉਹ ਦੇਖ ਸਾਰੇ ਜਣੇ ਖੜੇ। ਆ ਜਾ ਪੁੱਤ।
ਲਾਇਓ ਕਿ ਗੇਟ ਲਾਓ ਯਾਰ।
ਕਿੱਥੇ ਕਿੱਥੇ ਖੜੀ ਹੈ?
ਆਹ ਉਰੀ ਖੜ। ਚੁੱਪ ਕਰ ਜਾਓ ਬਾਈ, ਚੁੱਪ ਕਰ ਜਾਓ ਜੀ।
ਚੁੱਪ ਹੋ ਜਾ ਵੀਰੇ, ਚੁੱਪ ਹੋ ਜਾ, ਕੋਈ ਨਹੀਂ, ਗੱਲ ਸੁਣੋ।
ਵੀਰੇ, ਜਦੋਂ ਤੁਸੀਂ ਬੋਲਣਾ ਫਿਰ ਆਪਾਂ ਵਗ ਜਾਣਾ।
ਨਹੀਂ ਨਹੀਂ, ਚੁੱਪ ਹੋ ਜਾ।
ਬੇਟਾ ਜੀ,
ਮੈਨੂੰ ਇਹ ਦੱਸ, ਤੇਰੇ ਮੈਂ ਪ੍ਰੈਸ ਲਾਈ ਸੀ? ਇਹ ਮੈਨੂੰ ਸਾਰੇ ਐਂ ਕਹਿ ਰਹੇ ਨੇ ਵੀ ਤੂੰ ਆਪਦੇ ਭਰਾ ਦੇ ਪ੍ਰੈਸ ਲਾਈ। ਮੈਂ ਤੈਨੂੰ ਕਿੰਨੇ ਦਿਨਾਂ ਤੋਂ ਬੰਦ ਕੀਤਾ, ਜਦੋਂ ਤੈਨੂੰ 2 ਦਿਨ ਗਲਤੀ ਕੀਤੀ, ਤੈਨੂੰ ਮੈਂ 2 ਦਿਨ ਡਰ ਨਹੀਂ ਰਿਹਾ ਇਹ।
ਤੂੰ ਡਰਨਾ ਨਹੀਂ, ਡਰਨਾ ਨਹੀਂ ਕਿਸੇ ਤੋਂ ਵੀ। ਤੂੰ ਡਰਨਾ, ਤੂੰ ਡਰੀ ਨਾ।
ਤੁਸੀਂ ਉਧਰ ਮੂੰਹ ਕਰਕੇ ਗੱਲ ਕਰੋ ਜੀ, ਤੁਸੀਂ ਉਧਰ ਮੂੰਹ ਕਰਕੇ ਗੱਲ ਕਰੋ ਜੀ।
ਆਪ ਲਾ ਲਈ ਪ੍ਰੈਸ।
ਇਹ ਵੀ ਨਿਕਲੇ ਯਾਰ।
ਤੂੰ ਡਰਾ ਦਾ ਕੁੱਤੇ ਨੇ ਡਰਾ ਦਾ।
ਮੈਂ ਡਰਾਇਆ ਤੈਨੂੰ? ਮੈਂ ਤੈਨੂੰ ਡਰਾਇਆ?
ਅੱਖਾਂ 'ਚ ਅੱਖ ਪਾ ਕੇ ਗੱਲ ਕਰੋ।
ਇੱਕ ਮਿੰਟ ਪਰੇ ਹੋਵੋ ਫਿਰ।
ਸਾਈਡ ਤੇ ਹੋ ਜਾ।
ਤੂੰ ਗੱਲ ਕਰੋ ਗਿਆ।
ਡਰਨਾ ਨਹੀਂ ਪੁੱਤ, ਡਰੀ ਨਾ।
ਤੂੰ ਡਰ ਗਿਆ ਲੇਡੀ? ਪੁੱਤ, ਮੇਰੀ ਗੱਲ ਸੁਣ, ਮੈਂ ਤੈਨੂੰ ਕੀ ਕਿਹਾ ਸੀ? ਮੈਂ ਤੈਨੂੰ ਨਾਲ ਲੈ ਕੇ ਜਾਣਾ ਬੇਟਾ, ਮੇਰੇ ਕਿ ਨਹੀਂ ਦੇਖ ਤੈਨੂੰ ਮੈਂ ਕਿਹਾ ਸੀ ਨਾ ਬੇਟਾ, ਉਹ ਬਾਪੂ ਜੀ ਦੇਖੋ, ਮੇਰੇ ਪਿਤਾ ਜੀ ਇੱਧਰ ਦੇਖੋ, ਉਹ ਮੇਰੇ ਡੈਡੀ ਨੇ, ਨਾਲ ਮੇਰੇ ਦੋਸਤ ਨੇ, ਮੈਂ ਤੈਨੂੰ ਨਾਲ ਲਚਕਾਣੀ ਲੈ ਕੇ ਜਾਣਾ ਪੁੱਤ, ਠੀਕ ਆ? ਤੂੰ ਹੁਣ ਘਬਰਾਉਣਾ ਕਾਹਤੋਂ ਤਾਂ ਇਹ ਕਾਹਤੋਂ ਕਹਿੰਦਾ ਵੀ ਮੈਂ ਆਪ ਲਾ ਲਈ ਪ੍ਰੈਸ, ਆਪ ਬੱਚਾ ਕਿੱਥੇ ਲਾ ਲੂਗਾ ਪ੍ਰੈਸ? ਤੂੰ ਖੁੱਲ੍ਹ ਕੇ ਦੱਸ ਪਹਿਲਾਂ, ਆਪ ਲਾ ਸਕਦਾ? ਦੇਖੋ, ਹੁਣ ਵੀ ਬੱਚਾ ਕਹਿੰਦਾ ਆਪ ਵੱਜੀ ਆ। ਕੋਈ ਨਹੀਂ, ਕੋਈ ਨਹੀਂ। ਇਹਦਾ ਹੱਲ ਮੈਂ ਦੱਸਦਾ ਤੁਹਾਨੂੰ, ਇਹਦਾ ਹੱਲ ਮੈਂ ਦੱਸਦਾ ਭੈਣ ਮੇਰੀਏ, ਇਹਦਾ ਹੱਲ ਪ੍ਰਸ਼ਾਸਨ। ਇਹ ਬੱਚਾ ਇਹ ਤਾਂ ਨਹੀਂ ਵੀ ਅੱਜ ਝੂਠ ਬੋਲ ਦੂਗਾ, ਕੱਲ੍ਹ ਨੂੰ ਥੋੜੀ ਬੋਲ ਦੂਗਾ, ਪਰਸੋਂ ਥੋੜੀ ਬੋਲ ਦੂਗਾ। ਇਹ ਸਾਰਾ ਕੁਝ ਮੈਂ ਤੇਰੇ ਤੇ ਨਾ ਤੈਨੂੰ ਰੱਖ ਕੇ ਨਹੀਂ ਲਾਈ ਇਸ ਬੰਦੇ ਤੇ ਦੁੱਖ ਦੀ ਗੱਲ ਇਸ ਇਨਸਾਨ ਤੇ ਆ।
ਵੀਰੇ, ਮੈंने ਪ੍ਰੈਸ ਨਹੀਂ ਲਾਈ।
ਤੂੰ ਭੈਣੇ ਨਾਲ ਕੀ ਗੱਲ ਕਰੇਂਗੀ? ਤੂੰ ਬੱਚੇ ਨੂੰ ਡਰਾਈ ਜਾਂਦੀ।
ਮੈਂ ਡਰਾ ਨਹੀਂ ਰਹੀ ਵੀਰੇ, ਡਰਾ ਨਹੀਂ ਰਹੀ, ਮੈਂ ਗੱਲ ਕਰ ਰਹੀ ਹਾਂ ਤੁਹਾਡੇ ਸਾਹਮਣੇ।
ਪਰਚਾ ਪੈਂਦਾ ਪੈਣ ਦੇ, ਮੈਨੂੰ ਗੱਲ ਕਰਵਾ ਜਿਹੜੀ ਗੱਲ ਹੋਊਗੀ ਆਪਾਂ ਰੇਹ ਪਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। 5000 ਦਾ ਖੁੱਡਾ ਇਹਨੇ ਕੁੱਤਿਆਂ ਨੂੰ ਰੱਖਿਆ। ਮੈਂ ਕਿਹਾ ਯਾਰ, ਇਹਨੇ ਗਲਤੀ, ਇਹਨੇ ਕੁੱਤਿਆਂ ਨੂੰ ਦਵਾਈ ਪਾ, ਇਹਨੇ ਤਾਂ ਉੱਧਰ ਕੁੱਟਿਆ। ਮੈਂ ਕਿਹਾ ਐਂ ਕੁੱਟ ਨਾ ਵੀ ਇਹ ਕਹਿੰਦੇ ਆਪਣਾ ਮੈਂ ਬਗਾਨੇ ਹੋ ਗਏ। ਤੁਸੀਂ ਆਪਣੇ ਮੂੰਹ ਦਾ ਜੰਮੇ ਨੂੰ ਮਾਰ ਦੋਗੇ, ਕਿਸੇ ਦੀ ਹਿੰਮਤ ਨਹੀਂ ਬੋਲ ਦੂਗਾ। ਅਸੀਂ ਜੰਮਿਆ ਨਹੀਂ ਹੈਗਾ, ਦੁੱਖ ਤਾਂ ਇਹੀ ਹੈ ਨਾ, ਤੁਸੀਂ ਆਪਦੇ ਮੇਰਾ ਜੰਮੇ ਨੂੰ ਮੈਂ ਵੜ ਦਿੰਦਾ, ਕੋਈ ਪ੍ਰਸ਼ਾਸਨ ਕੋਈ ਨਹੀਂ ਬੋਲਦਾ ਵੀਰੇ।
ਆਪਾਂ ਨੂੰ ਇਹ ਗੱਲ ਦਾ
ਕਿਉਂਕਿ ਬੱਚਾ ਇੱਕ ਇਸ ਨਰਕ ਚ ਰਿਹਾ ਵਾ ਨਾ, ਉਹਨੂੰ ਨਿਕਲਣ ਨੂੰ ਸਮਾਂ ਤਾਂ ਲੱਗੂਗਾ ਉਹਨੂੰ। ਉਹਦੀ ਜ਼ਿੰਦਗੀ 'ਚ ਮੈਂ ਤਾਂ ਇੱਕ ਆਮਨਾ ਹੋਣਾ ਨਵਾਂ ਬੰਦਾ ਇੱਕ ਹੈਨਾ।
ਉਹਦੇ ਨਾਲ ਲਗਾਓ ਹੋਇਆ।
ਹਾਂਜੀ, ਉੱਥੇ ਬੈਠੇ ਨਵਾਂ ਬੰਦਾ ਹਾਲੇ ਕਿਵੇਂ ਯਕੀਨ ਕਰ ਲੂ, ਕਿਵੇਂ ਯਕੀਨ ਕਰ ਲੂਗਾ?
ਕਹਿੰਦਾ ਜਾਣੇ
ਤੂੰ ਘਬਰਾ ਨਾ, ਤੈਨੂੰ ਤਾਂ ਮੈਂ ਨਾਲ ਲੈ ਕੇ ਜਾਣਾ, ਹੱਥ ਨੀਚੇ ਕਰ ਲੈ। ਦੇਖੋ ਤੁਸੀਂ ਬੱਚੇ ਦੇ ਹਾਲਾਤ।
ਵੀਰੇ ਨਹੀਂ, ਅਸੀਂ ਨਹੀਂ ਕੀਤਾ ਵੀਰੇ, ਰਿਕੁਐਸਟ ਵਾਲੀ ਗੱਲ ਅਸੀਂ ਨਹੀਂ ਕੀਤਾ ਹੈਗਾ ਵੀਰੇ। ਸੱਚਾਈ ਮੈਂ ਜਦੋਂ ਗਲਤੀ ਕਰਦਾ ਸੀ ਥੱਪੜ ਜ਼ਰੂਰ ਮਾਰਦੀ ਸੀ।
ਇੰਨਾ ਚਿਰ ਉਹਨੇ ਦੱਸਦਾ ਨਹੀਂ ਵੀ ਫਿਰ ਆਪਾਂ ਅਗਲੀ ਕਾਰਵਾਈ ਫੇਰ ਸ਼ੁਰੂ ਕਰਦੇ ਹਾਂ।
ਜੋ ਸੱਚਾਈ ਹੈ ਕਹਿ ਦੋ ਮੇਰੀ।
ਬੱਚਾ ਦੱਸ ਦੂਗਾ, ਫੇਰ ਆਪਾਂ ਅਗਲੀ। ਹੁਣ ਪੁੱਤ, ਤੂੰ ਬੋਲ ਕੇ ਦੱਸ, ਤੂੰ ਕਿੱਥੇ ਖੜਾ ਸੀ, ਕਿੱਥੇ ਖੜ ਕੇ ਤੇਰੇ ਪ੍ਰੈਸ ਲਾਈ, ਕਿੱਥੇ ਖੜਾ ਸੀ, ਕਿੱਥੇ ਖੜਾ ਸੀ ਕਮਰੇ 'ਚ?
ਵੀਰੇ।
ਲਿਆਂਦਾ ਕਿੱਥੋਂ, ਲਿਆਂਦਾ ਕਿੱਥੋਂ?
ਕੀ ਕਹਿ ਕੇ ਲਾਈ ਤੇਰੀ ਪ੍ਰੈਸ?
ਲਿਆਂਦਾ ਕਿੱਥੋਂ ਹੈ? ਦੇਖੋ, ਪਰਚਾ ਤਾਂ ਤੇਰੇ ਤੇ ਹੋਣੀ ਹੋਣਾ।
ਆ ਦੇਖੋ, ਜਵਾਕ ਦੱਸ ਰਿਹਾ, ਪੁੱਤ ਡਰੀ ਜਾਂਦਾ ਤੋਂ ਜਵਾਬ ਦੋ। ਉਹ ਕਹਿੰਦਾ ਕੰਮ ਨਹੀਂ ਕਰਦਾ ਮੇਰੇ, ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ ਇਹਦੇ? ਕਿਉਂ ਲਾਈ ਤੁਸੀਂ ਪ੍ਰੈਸ?
ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ।
ਮੈਂ ਨਹੀਂ ਬੁਲਾ ਰਹੀ ਵੀਰੇ, ਤੁਹਾਡੇ ਸਾਹਮਣੇ।
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆ ਜਾਂਦੇ ਹੋ। ਤੂੰ ਬੱਚੇ ਦਾ ਕਿਉਂ ਮਾਰਿਆ?
ਵੀਰੇ, ਮੈਂ ਕਰਾਉਂਦੀ ਹੁੰਦੀ।
ਤੁਸੀਂ ਪ੍ਰੈਸ ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ? ਮਾਰਿਆ ਕਿਉਂ ਤੈਂ ਕਿਉਂ ਮਾਰਿਆ ਬੱਚੇ ਦੇ? ਤੇਰੀ ਕੀ ਹੈ? ਉਹ ਨਹੀਂ ਸੀਗਾ।
ਕਿੰਨੇ ਮਾਰਿਆ ਫਿਰ? ਭੈਣੇ, ਪਿੱਛੇ ਹੋ ਜਾਓ।
ਜਦੋਂ ਪਤਾ ਲੱਗੂ ਇਹ ਬੰਦਾ, ਇਹ ਵੀ ਡਿਫਾਲਟਰ ਹੈ, ਜਦੋਂ ਪਤਾ ਲੱਗੂਗਾ ਸਾਰਾ ਕਲੀਅਰ ਹੋ।
ਇੱਕ ਮਿੰਟ ਜੀ, ਇੱਕ ਮਿੰਟ।
ਇਹ ਵੀ ਸਹੀ ਨਹੀਂ ਹੈ। ਪਤਾ ਲੱਗ ਜੂਗਾ।
ਨਹੀਂ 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 ਵੀਰ, ਉਹ ਜ਼ਿੰਮੇਵਾਰ ਨਹੀਂ, ਤੂੰ ਜ਼ਿੰਮੇਵਾਰ, ਤੈਨੂੰ ਤਾਂ ਮਾਰਿਆ।
ਜਦੋਂ ਉਹ ਇਹ ਮੈਨੂੰ, ਮੈਂ ਵੀ ਕਦੇ
ਤੂੰ ਪਹਿਲਾਂ ਇਹ ਦੱਸ।
ਇਹ ਥੱਪੜ ਮਾਰਿਆ ਤੇ ਨਿਸ਼ਾਨ ਨਹੀਂ ਹੈ, ਮੈਂ ਥੱਪੜ ਮਾਰਾ ਤੇਰੇ ਨਿਸ਼ਾਨ ਨਹੀਂ ਪੈਣਾ, ਸੁਣ ਗਿਆ? ਇਹ ਜ਼ਖਮ ਦਿੱਤੇ ਹੋਏ ਨੇ।
ਕਿੱਥੋਂ ਲੈ ਗਿਆ ਮੁੰਡਾ ਚੱਕ ਕੇ ਕਿੱਥੋਂ ਲਿਆਂਦਾ ਤੁਸੀਂ?
ਤੇ ਦੀਵਾਰ ਮਾਰ।
ਚੱਕ ਕੇ ਨਹੀਂ ਲਿਆਂਦਾ, ਇਹ ਮੰਮੀ ਡੈਡੀ ਦੀ ਮਰਜ਼ੀ ਨਾਲ।
ਨਹੀਂ ਨਹੀਂ, ਇਹਦੀ
ਇਹ ਮਰਜ਼ੀ ਨਾਲ ਵੀ ਲਈ, ਪਿਆਰ ਨਾਲ ਲੈ ਕੇ।
ਆਂਟੀ, ਮੈਂ
ਇਹ ਐਵੇਂ ਪਿਆਰ ਹੈ? ਇਹ ਪਿਆਰ ਹੈ? ਛੱਡਾ ਮੈਂ ਤੇਰੇ ਮੂੰਹ ਤੇ, ਤੇਰੇ ਦੱਸੇ ਪਤਾ ਚੱਲੇਗਾ ਪਿਆਰ ਕੀ ਹੁੰਦਾ ਹੈ।
ਕੋਈ ਗੱਲ ਨਹੀਂ, ਮਾਰ ਮੇਰੇ।
ਦੱਸਾਂ?
ਆ ਬੈਲਟ।
ਭੈਣੇ, ਬੈਲਟਾਂ ਪੁੱਛੋ।
ਤੂੰ ਬੋਲ।
ਜੱਸੀ, ਸੱਚਾਈ ਦੱਸ ਦੇ, ਤੂੰ ਛੱਡੇ ਜਾਏਗਾ, ਇਹਨੂੰ ਮੈਂ ਦੱਸੂਗਾ ਚੰਗੀ ਤਰ੍ਹਾਂ ਹੁਣ ਦੇਖ।
ਕਿਉਂ, ਮੈਨੂੰ ਕਿਉਂ ਦੱਸੋਗੇ?
ਕਿਹਨੇ ਕਰਿਆ?
ਸਾਹਮਣੇ ਹੈਗੀ।
ਕਿਹਨੇ ਕਰਿਆ?
ਕਲੀਅਰ ਕਰ ਤੂੰ।
ਕਿਹਨੇ ਕਰਿਆ? ਕਿਹਨੇ ਮਾਰਦੀ ਤੂੰ ਉਸਨੂੰ?
ਮੈਂ ਤਾਂ
ਇੱਕ ਮਿੰਟ, ਆ ਕਲੀਅਰ ਕਰ।
ਗਲਤੀ ਹੋਈ।
ਕਲੀਅਰ ਕਰ ਲਗੇ, ਦੱਸ, ਕਲੀਅਰ ਕਰ।
ਇਹ ਕਹਿੰਦਾ ਵੀ ਇਹਨੇ ਮਾਰਿਆ।
ਕਲੀਅਰ ਕਰ।
ਇਹ ਬੰਦਾ ਕਹਿ ਰਿਹਾ।
ਇੱਕ ਮਿੰਟ, ਇੱਕ ਮਿੰਟ, ਕਲੀਅਰ ਕਰ।
ਮੈਂ ਕਹਿੰਦਾ ਮੈਨੂੰ ਇੱਕ ਗੱਲ ਦੱਸ ਵੀਰੇ, ਤੁਹਾਡੇ ਆਪਦਾ ਬੱਚਾ ਹੈਗਾ ਕੋਈ? ਹੈ ਨਹੀਂ?
ਯਾਰ, ਇਹ ਦੱਸਣ ਲੱਗਿਆ।
ਤੁਸੀਂ ਕੁੱਤਿਆਂ ਨੂੰ ਤਾਂ ਰੱਖਦੇ ਹੋ ਤੁਸੀਂ ਬੈੱਡਾਂ ਤੇ। ਇੱਕ ਮਿੰਟ ਸਰਪੰਚ ਸਾਹਿਬ, ਇਹ ਬੱਚਿਆਂ, ਇਹ ਬੰਦਿਆਂ ਨੇ ਬੱਚਾ ਪੜ੍ਹ ਨਹੀਂ ਹੋਇਆ, ਦੱਸੋ।
ਉਹ ਸਹੀ ਗੱਲ ਦੱਸਣ ਲੱਗਿਆ, ਬਦਲ ਗਿਆ ਇਹ ਗੇਮ, ਬਦਲ ਗਿਆ ਫੇਰ।
ਹਾਂਜੀ।
ਉਹ ਜਨਾਨੀ ਨੂੰ ਦੇਖ ਕੇ ਨਾ ਫੇਰ ਬਦਲ ਜਾਂਦਾ ਆ, ਤੇਜ਼ ਬਹੁਤ ਹੈ। ਇਹ ਸਹੀ ਗੱਲ ਦੱਸਣ ਲੱਗਿਆ ਸੀ ਵੀ ਕਿੰਨੇ ਕੁੱਟਿਆ, ਕਿੰਨੇ ਨਹੀਂ ਮਾਰਿਆ। ਇਹ ਬਦਲ ਗਿਆ, ਫੇਰ ਬਦਲ ਗਿਆ।
ਮੇਰੇ ਬਾਰੇ ਕਿਸੇ ਨੇ ਵੀ ਮਾੜਾ ਨਹੀਂ ਬੋਲਿਆ।
ਹਲੋ, ਇੱਕ ਮਿੰਟ, ਪਹਿਲਾਂ ਮੇਰੀ ਸੁਣ ਗੱਲ। ਉਹ ਮੇਰੀ ਸੁਣ ਗੱਲ।
ਸਮਝਾ ਸਕਦੇ
ਉਹ ਮੇਰੇ ਕਿਹੜੀ ਗੱਲ ਕਰ ਆ, ਬੈਲਟਾਂ ਕਿੰਨੇ ਮਾਰੀਆਂ ਨੇ ਇਹਦੇ? ਬੈਲਟਾਂ ਕਿੰਨੇ ਮਾਰੀਆਂ? ਬੈਲਟਾਂ ਦੱਸ ਕਿੰਨੇ ਮਾਰੀਆਂ ਇਹਦੇ?
ਬਾਕੀ ਬੱਚੇ ਨੂੰ ਪੁੱਛੋ ਤੁਸੀਂ, ਸਾਰਾ ਕੁਝ ਦੱਸ।
ਬੱਚਾ ਤਾਂ ਦੱਸਿਆ ਰਿਹਾ ਉਹਨੇ ਤੇਰੇ ਬਾਰੇ ਗਲਤ ਕਿਹਾ।
ਤੂੰ ਆਖਿਆ।
ਸੱਚ ਜਾਣੀ ਮੈਂ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਇਸ ਇਨਸਾਨ ਬਾਰੇ, ਉਸ ਬੱਚੇ ਨੇ ਇੱਕ ਵੀ ਸ਼ਬਦ ਗਲਤ ਨਹੀਂ ਬੋਲਿਆ, ਨਾ ਕਿਸੇ ਮਹੱਲੇ ਵਾਲੇ ਨੇ। ਉਹਨੇ ਕਿਹਾ ਬੰਦਾ ਬਹੁਤ ਨਰਮਾਈ ਵਾਲਾ ਤੇ ਚੰਗਾ, ਪਰ ਇਹ ਵੀ ਮਜਬੂਰ ਆ ਇੱਕ। ਪਰ ਰਹੀ ਗੱਲ ਹੁਣ ਉਸ ਦੀ, ਮੈਂ ਕਹਿੰਦਾ 100% ਪਰਚਾ ਕਰਾਵਾਂਗੇ ਇਹਨਾਂ ਤੇ, ਇਹਦੇ ਤੇ ਵੀ ਨਾਲ ਕਰਵਾਵਾਂਗੇ, ਕਿਉਂਕਿ ਇਹਦੀ ਅੱਖਾਂ ਦੇ ਸਾਹਮਣੇ ਇੱਕ ਲੇਡੀ ਬੱਚੇ ਦੇ ਸਿਰ 'ਚ ਸੱਟ ਮਾਰਦੀ ਹੋਵੇ, ਬੈਲਟਾਂ ਮਾਰਦੀ ਹੋਵੇ, ਪ੍ਰੈਸ ਲਾਉਂਦੀ ਹੋਵੇ ਮੂੰਹ ਤੇ, ਉਹ ਲੱਖ ਦੀ ਲਾਹਨਤ ਆ। ਤੂੰ ਹਜੇ ਵੀ ਨੀ ਸੱਚ ਦੱਸ ਰਿਹਾ।
ਕੁਝ ਬੋਲ ਨਹੀਂ ਸਕਦਾ।
ਫਿਰ ਲੁਕੀ ਰਹਿ ਜੂ ਗੱਲ? ਤੂੰ ਦੱਸ ਚੱਲ, ਇਹ ਰਹਿ ਜੂਗੀ ਲੁਕੀ? ਹੱਥ ਇੱਕ ਮਿੰਟ। ਜੇ ਤੂੰ ਨਹੀਂ ਦੱਸਦਾ, ਲੁਕੀ ਰਹਿ ਜੂ ਗੱਲ? ਫਿਰ ਇਹ ਕੱਲ ਨੂੰ ਬੱਚਾ ਥੋੜਾ ਨਾਰਮਲ ਹੋ ਜੂ।
ਤੂੰ ਸਹੀ ਗੱਲ ਕਿਉਂ ਨਹੀਂ ਦੱਸਦਾ? ਇੱਕ ਮਿੰਟ, ਤੂੰ ਸਹੀ ਗੱਲ ਕਿਉਂ ਨਹੀਂ ਦੱਸਦਾ, ਕਿੰਨੇ ਮਾਰੇ?
ਫਿਰ ਕੀ ਫਿਰ
ਲੱਗੀ ਆ, ਉਹ ਆਪਣੇ ਆਪ ਤਾਂ ਲੱਗੀ ਨਹੀਂ ਹੈਗੀ।
ਹਾਂਜੀ, ਫਿਰ?
ਮਾਰੇ ਕਿਹਨੇ ਚੱਟ ਹੈ?
ਘਰ ਦੇ ਵਿੱਚ ਨਾ ਤਾਂ ਇਹਨਾਂ ਕੋਲੇ ਬੱਚੇ ਦੀ ਰਹਿਣ ਲਈ ਕੋਈ ਮੰਜਾ, ਨਾ ਕੋਈ ਬੈੱਡ ਆ। ਇੱਕ ਟਾਈਮ ਪ੍ਰਸ਼ਾਦਾ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਕੱਲਾ ਸ਼ਾਮ ਨੂੰ ਪ੍ਰਸ਼ਾਦਾ ਇਸ ਬੱਚੇ ਨੂੰ ਮਿਲਦਾ। ਜੇ ਸਵੇਰੇ ਮਿਲਦਾ ਹੋਵੇ, ਤੁਸੀਂ ਇਹਦਾ ਬਾਡੀ ਚੈੱਕਅਪ ਕਰਾ ਲਓ, ਤੁਸੀਂ ਕਿਤੋਂ ਵੀ ਕਰਾ ਲਓ, ਕੁਝ ਵੀ ਕਰਾ ਲਓ, ਜੇ ਇਹ ਪ੍ਰੂਫ ਕਰ ਜਾਣ ਵੀ ਸਵੇਰੇ ਸਾਡੇ ਘਰੇ ਪ੍ਰਸ਼ਾਦਾ ਅਸੀਂ ਬੱਚੇ ਨੂੰ ਦਿੰਦੇ ਹਾਂ। ਮੈਂ ਕਹਿੰਦਾ ਤੂੰ ਇਹ ਚੀਜ਼ ਪ੍ਰੂਫ ਕਰ ਵੀ ਸਵੇਰੇ ਪ੍ਰਸ਼ਾਦਾ ਛਕਦਾ ਬੱਚਾ। ਸੱਚ ਦੱਸੀ ਯਾਰ, ਤੂੰ ਕਾਹਨੂੰ ਗੱਲਾਂ ਲੁਕੋਈ ਜਾਂਦਾ? ਲੁਕੀ ਗੱਲ ਕੋਈ ਨਹੀਂ ਰਹਿੰਦੀ ਹੁੰਦੀ। ਸਵੇਰੇ ਪ੍ਰਸ਼ਾਦਾ ਛਕਦਾ ਬੱਚਾ? ਕਹਿੰਦਾ ਮੈਨੂੰ ਕੱਲਾ ਸ਼ਾਮ ਪ੍ਰਸ਼ਾਦਾ ਲਿਆ ਕੇ ਦਿੰਦੇ ਨੇ, ਸਵੇਰੇ ਮੈਨੂੰ ਕੋਈ ਰੋਟੀ।
ਤੂੰ ਨਹੀਂ ਦੱਸ ਸਕਦਾ। ਮਿੰਟ ਤੁਹਾਨੂੰ ਦਵਾਂਗੇ ਅਸੀਂ।
ਮੇਰੀ ਗੱਲ ਸੁਣੋ, ਸੌਰੀ, ਇੱਕ ਮਿੰਟ, ਜਦੋਂ ਕੋਈ ਗਲਤੀ ਕੀਤੀ ਹੈ।
ਪ੍ਰੈਸ ਕਾਹਤੋਂ ਲਾਈ ਮੁਝੇ?
ਵੀਰੇ, ਤੁਸੀਂ ਮੇਰੇ ਲਾ ਦਿਓ।
ਤੇਰੇ ਨਾਲ ਤੋਂ ਨਹੀਂ ਭੈਣੇ, ਤੂੰ ਦੱਸ ਕਾਹਤੋਂ ਲਾਈ ਪ੍ਰੈਸ?
ਵੀਰੇ, ਮੈਂ
ਮਹਾਰਾਜ ਲਾਓ।
ਕਿਉਂ ਲਾਈ ਭੈਣੇ ਪ੍ਰੈਸ?
ਮੈਂ ਜ਼ਰੂਰ ਹੈ ਨਾ, ਜ਼ਰੂਰ ਇਹਦੇ ਜਦੋਂ ਕੋਈ ਗਲਤੀ ਕੀਤੀ ਉਦੋਂ ਜ਼ਰੂਰ ਇਹਦੇ ਮਾਰਿਆ।
ਨਹੀਂ, ਤੂੰ ਸਿਰ ਚ ਟੱਕ ਸੱਟ ਕਦੋਂ ਮਾਰੀ ਇਹਦੇ ਭੈਣੇ? ਕੰਧ 'ਚ ਸਿਰ ਇਹਦਾ ਵੱਜਿਆ।
ਵੀਰੇ ਯਾਰ, ਫੋਨ ਕਿਹਦਾ ਸਾਇਲੈਂਟ ਕਰ ਲਓ।
ਵੀਰੇ, ਜਦੋਂ ਉਹਨੂੰ ਮੈਂ ਉਦੋਂ ਥੱਪੜ ਮਾਰੀ ਸੀ ਨਾ, ਉਦੋਂ ਧੱਕਾ ਵੱਜਿਆ ਸੀਗਾ।
ਚਲੋ, ਇੱਕ ਚੀਜ਼ ਤਾਂ ਮੰਨ ਗਏ।
ਦਵਾਈ ਵੀਰੇ, ਕਿਉਂ ਨਹੀਂ ਦਵਾਈ? ਉਹ ਮੈਂ ਜਿਹੜੀ ਗੱਲ ਦੱਸ ਰਹੀ ਹਾਂ।
ਇਹ ਦਵਾਈ ਹੈ? ਨਹੀਂ, ਇਹ ਦਵਾਈ ਦਵਾਈ ਹੈ।
ਵੀਰੇ, ਦਵਾਈ।
ਬਲੀਡਿੰਗ ਇਹ ਹੋਈ ਵੀ ਇੱਧਰ ਤੱਕ ਆਈ ਹੋਈ ਹੈ।
ਕੱਲ ਨੂੰ ਅਸੀਂ ਇਹਨੂੰ ਲੈ ਕੇ ਜਾਣਾ ਸੀਗਾ।
ਕਿੱਧਰ?
ਅੱਜ ਹੀ ਲੈ ਕੇ ਜਾ ਰਹੀ ਸੀ।
ਕਦੋਂ? ਜਦ ਬੰਦਾ ਮਰਨ ਵਾਲਾ ਹੋ ਜਾਂਦਾ।
ਮੈਂ ਅੱਜ ਲੈ ਕੇ ਜਾਣਾ ਸੀ।